ਆਹ ਜਿੰਨੇ ਵੀ ਸਾਹਮਣੇ ਬੈਠੇ ਨੇ, ਸਾਹਮਣੇ ਬੀਬੀਆਂ ਬੈਠੀਆਂ ਨੇ, ਇਹ ਸਾਰੀਆਂ ਡਿਸੇਬਲ ਨੇ, ਜਿਹੜੀਆਂ ਕਿ prabhasra ਵਿਖੇ ਸ਼ਰਨ ਲਈ ਹੋਈ ਹੈ। ਸੋ prabhasra ਵੱਲੋਂ ਜੋ ਬਿਜਲੀ, prabhasra ਦਾ ਜੋ ਬਿਜਲੀ ਦਾ ਕਨੈਕਸ਼ਨ ਸਰਕਾਰ ਨੇ ਕੱਟ ਦਿੱਤਾ, ਉਸ ਦੇ ਰੋਸ ਵਜੋਂ ਜੋ ਧਰਨਾ ਜਾਰੀ ਹੈ। ਤਾਂ ਜਦ ਕਿ ਇਹ ਧਰਨਾ ਸੰਕੇਤਕ ਹੈ, ਸੰਕੇਤਕ ਹੈ 1 ਘੰਟੇ ਵਾਸਤੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਦੱਸਣਗੇ ਆਗੂ ਕੀ ਹੋਏਗਾ।
ਜਿਵੇਂ ਹੁਣ ਅੱਜ ਆਹ ਜਿਹੜਾ ਆਪਾਂ ਕਰ ਰਹੇ ਹਾਂ ਇਹ,
ਇੱਕ ਮਿੰਟ ਬਾਈ, ਚੁੱਪ ਕਰ ਜਾਓ।
ਜਿਹੜਾ ਵੀ ਕਨੈਕਸ਼ਨ ਇਹ ਇਹਦੇ ਲਈ ਸਾਨੂੰ 2-4 ਦਿਨ ਦਾ ਟਾਈਮ ਲੱਗੇਗਾ, ਕਾਗਜ਼ੀ ਕਾਰਵਾਈ ਹੈ ਜੀ।
ਚੁੱਪ ਕਰ ਜਾਓ ਸਾਰੀ ਸੰਗਤ ਬਾਈ।
ਇਸ ਲਈ ਜਿਹੜਾ ਹੈਗਾ ਇਹਨੂੰ ਜੋ ਵੀ ਤੁਹਾਡੀਆਂ ਮੰਗਾਂ ਨੇ ਅਸੀਂ ਉੱਪਰ ਭੇਜ ਰਹੇ ਹਾਂ। ਜਿਵੇਂ ਵੀ ਕੋਈ ਹੋਏਗਾ, ਆਪਣਾ ਡਿਸੀਜਨ ਆਊਗਾ, ਅਸੀਂ ਉਹਦੇ ਅਕੋਰਡਿੰਗਲੀ ਇੰਪਲੀਮੈਂਟ ਕਰ ਦਾਂਗੇ। ਅਸੀਂ we are very positive.
Connection ਕਦੋਂ ਜੋੜ ਰਹੇ ਜੀ?
Thank you.
Connection ਕਦ ਜੋੜ ਰਹੇ ਜੀ?
ਇੱਕ ਮਿੰਟ ਜੀ, ਇਹਨਾਂ ਨੇ ਆਪਣੀ ਗੱਲ ਕਹੀ ਤੀ। ਇਹਨਾਂ ਨੇ 2 ਦਿਨ ਲੈ ਲੈਣ, 3 ਦਿਨ ਲੈ ਲੈਣ। ਆਪਾਂ ਨੇ ਸੁਣੋ ਵੀ ਸਾਰੇ ਜਿੰਨੇ ਸੱਜਣ ਨੇ, ਜੋ ਕਮੇਟੀ ਦਾ ਫੈਸਲਾ ਹੈ, 15 ਤਰੀਕ ਨੂੰ ਇੱਥੇ ਵੱਡਾ ਇਕੱਠ ਕਰਨਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੀ ਬੇਨਤੀ ਸੁਣੋ ਉਹ ਦੋਸਤੋ, ਐਡੀ ਛੇਤੀ ਜੋਸ਼ ਚ ਨਾ ਆਓ। ਅਸੀਂ ਮਿੰਟ ਲਾਉਨੇ ਆ ਫੱਟੇ ਚੱਕਣੇ ਨੂੰ, ਮਿੰਟ ਲਾਉਨੇ ਆ ਬੱਲੇ ਸੋਨਾ ਨੂੰ, ਐਦਾਂ ਨਾ ਕਰੋ। ਗੱਲ ਇਹ ਆ, 15 ਨੂੰ ਇਮਤਿਹਾਨ ਆ ਆਪਣਾ ਸਾਰਿਆਂ ਦਾ।
ਠੀਕ ਹੈ ਜੀ।
ਗੱਲ ਸੁਣ ਲਓ, ਹੁਣ ਇੱਥੋਂ ਜਾ ਕੇ ਨਖਰੇ ਨਜ਼ਾਕਤ ਨਾ ਕਰਿਓ। ਅੱਜ ਤੇ ਭਾਈ ਸਾਹਿਬ ਸ਼ਮਸ਼ੇਰ ਸਿੰਘ ਦੀ ਲੜਾਈ ਖਤਮ ਹੋ ਗਈ, ਤੁਹਾਡੀ ਜ਼ਿੰਮੇਵਾਰੀ ਆ, ਇਲਾਕੇ ਦੀ ਜ਼ਿੰਮੇਵਾਰੀ ਹੈ। 15 ਤਰੀਕ ਨੂੰ ਅੱਜ ਤੋਂ ਸ਼ਾਮ ਤੋਂ ਸਵੇਰੇ ਸ਼ਾਮ ਪਿੰਡਾਂ 'ਚ ਹੋਣ ਅਨਾਉਂਸਮੈਂਟਾਂ। ਮੇਰੀ ਸੁਣ ਲਓ ਬੇਨਤੀ, 15 ਤਰੀਕ ਨੂੰ ਮੈਂ ਦਾਅਵੇ ਨਾਲ ਕਹਿਣਾ, ਕੱਲ ਸ਼ਾਮ ਤੱਕ ਜੇ ਐਡਮਿਨਿਸਟ੍ਰੇਸ਼ਨ ਨਾ ਤੁਹਾਨੂੰ ਲੱਭਦੀ, ਫਿਰ ਮੇਰਾ ਨਾਮ ਹਟਾ ਦਿਓ। ਗੱਲ ਤੁਹਾਡੇ 'ਚ ਦਮ ਚਾਹੀਦਾ ਹੈ। ਕਦੇ ਮਿੰਨਤਾਂ ਨਾਲ ਫੈਸਲੇ ਨਹੀਂ ਹੁੰਦੇ, ਕਦੇ ਗੋਡੇ ਟੇਕ ਕੇ ਫੈਸਲੇ ਨਹੀਂ ਹੁੰਦੇ। ਠੀਕ ਹੈ, ਇਹ ਅਫਸਰ ਜਿਹੜੇ ਹੈਗੇ ਨੇ ਸਾਡੇ ਹੀ ਬੱਚੇ ਨੇ, ਸਾਡੇ ਹੀ ਭਰਾ ਹੈ, ਸਾਡੇ 'ਚ ਰਹਿਣਾ ਹੈ। ਇਹਨਾਂ ਦੀਆਂ ਮਜਬੂਰੀਆਂ ਹੈ, ਅਸੀਂ ਸਮਝਦੇ ਹਾਂ। ਹੁਣ ਇਹਨਾਂ ਦਾ ਫਰਜ਼ ਬਣਦਾ ਹੈ, ਇਹਨਾਂ ਨੇ ਸਾਡੇ 'ਚ ਰਹਿਣਾ, ਇਹ ਗੱਲ ਕਰਨ ਨਾ ਕਰਨ, ਆਪਾਂ ਨੇ ਲੜਾਈ ਨਹੀਂ ਛੱਡੀ। 15 ਤਰੀਕ ਨੂੰ ਠੀਕ 10 ਵਜੇ ਘੱਟੋ ਘੱਟ ਇੱਥੇ 5-7 ਹਜ਼ਾਰ ਬੰਦਾ ਇਕੱਠਾ ਹੋਣਾ ਚਾਹੀਦਾ ਹੈ। ਉਹ ਇਕੱਠਾ ਤੁਸੀਂ ਕਰਨਾ। ਬੋਲੋ, ਜੇ ਮਨਜ਼ੂਰ ਹੈ ਤਾਂ ਹੱਥ ਖੜੇ ਕਰੋ, ਜੇ ਨਹੀਂ ਮਨਜ਼ੂਰ ਆਪਾਂ ਹੁਣੇ ਆਪਾਂ ਫਤਿਹ ਬੁਲਾ ਕੇ ਚੱਲੀਏ ਕੰਮ।
punjabsarkar ਮੁਰਦਾਬਾਦ! punjabsarkar ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬੇਆਸਰਿਆਂ ਨਾਲ ਧੱਕਾ ਨਹੀਂ, ਬੇਆਸਰਿਆਂ ਨਾਲ ਧੱਕਾ। ਸੋ ਹੁਣ ਬੇਨਤੀ ਹੈ, ਆਪਾਂ ਬਿਲਕੁਲ ਪੀਸਫੁਲੀ ਸ਼ਾਂਤੀ ਨਾਲ ਆਪਣੇ ਘਰਾਂ ਨੂੰ ਜਾਓ ਔਰ ਸ਼ਾਮ ਨੂੰ ਰਹਿਰਾਸ ਤੋਂ ਬਾਅਦ, ਸਵੇਰਿਓਂ ਜਪਜੀ ਸਾਹਿਬ ਤੋਂ ਬਾਅਦ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋਣ ਵੀ 15 ਤਰੀਕ ਨੂੰ ਇੱਥੇ ਵੱਡਾ ਇਕੱਠ ਕਰਾਂਗੇ। ਵੱਡਾ ਇਕੱਠ ਕਰਕੇ ਫਿਰ ਫੈਸਲਾ ਲਵਾਂਗੇ ਵੀ ਅਸੀਂ ਕੀ ਕਰਨਾ। ਹਾਂ, ਬੋਲੋ ਜੀ, ਪ੍ਰਵਾਨ ਹੈ? ਚਲੋ, ਬੋਲੇ ਸੋ ਨਿਹਾਲ।